ਉੱਥੇ ਡਰ ਦੇ ਕਾਲੇ ਬੱਦਲ ਵੀ ਛਾ ਗਏ। ਸਾਲ ਸੀ ਸੋਲਾਂ ਸੌ ਉਣੱਤਰ ਈਸਵੀ। ਬਾਦਸ਼ਾਹ ਔਰੰਗਜ਼ੇਬ ਨੇ ਕਈ ਗਰੀਬ ਹਿੰਦੂ ਲੋਕ ਜਬਰੀ ਮੁਸਲਮਾਨ ਬਣਾਏ, ਪਰ ਬਾਦਸ਼ਾਹ ਸੰਤੁਸ਼ਟ ਨਹੀਂ ਸੀ। ਉਸ ਨੇ ਫ਼ੈਸਲਾ ਕਰ ਲਿਆ, ਜੇ ਪੰਡਤ ਮੁਸਲਮਾਨ ਹੋ ਜਾਣ ਤਾਂ ਸਾਰੇ ਹਿੰਦੂਆਂ ਦਾ ਧਰਮ ਬਦਲਣ ਵਿੱਚ ਦੇਰ ਨਹੀਂ ਲੱਗੇਗੀ। ਕਸ਼ਮੀਰ ਦੇ ਸੂਬੇਦਾਰ ਇਫ਼ਤਿਖ਼ਾਰ ਖ਼ਾਨ ਨੂੰ ਹੁਕਮ ਕੀਤਾ ਕਿ ਜਿਵੇਂ ਵੀ ਉਹ ਸਭ ਤੋਂ ਪਹਿਲਾਂ ਕਸ਼ਮੀਰੀ ਪੰਡਤਾਂ ਨੂੰ ਮੁਸਲਮਾਨ ਬਣਵਾਉਣ, ਕਿਉਂਕਿ ਕਸ਼ਮੀਰੀ ਪੰਡਤ ਹੀ ਸਰਬ ਉੱਚ ਕੋਟੀ ਦੇ ਹਿੰਦੂ ਮੰਨੇ ਜਾਂਦੇ ਸਨ। ਬੱਸ ਫਿਰ ਕੀ ਸੀ, ਸੋਹਣੀਆਂ ਵਾਦੀਆਂ ਵਿੱਚ ਖ਼ੂਨ ਵਹਿਣ ਲੱਗਾ। ਕਈ ਹਿੰਦੂ ਡਰਦੇ ਧਰਮ ਬਦਲਣ ਲੱਗੇ, ਪਰ ਹਾਲੀ ਵੀ ਕਸ਼ਮੀਰੀ ਪੰਡਤ ਆਪਣੇ ਧਰਮ ਨੂੰ ਛੱਡਣ ਲਈ ਤਿਆਰ ਨਹੀਂ ਸਨ। ਸੂਬੇਦਾਰ ਨੇ ਉਹਨਾਂ ਨੂੰ ਇਕੱਠਾ ਕਰਕੇ ਕਿਹਾ, "ਬਾਦਸ਼ਾਹ ਦਾ ਹੁਕਮ ਹੈ, ਮੁਸਲਮਾਨ ਬਣੋ, ਨਹੀਂ ਤਾਂ ਮਰਨ ਲਈ ਤਿਆਰ ਰਹੋ। ਕੀ ਫ਼ੈਸਲਾ ਹੈ ਤੁਹਾਡਾ?" ਪੰਡਤਾਂ ਨੇ ਨਿਮਰਤਾ ਨਾਲ ਬੇਨਤੀ ਕੀਤੀ, "ਸਾਨੂੰ ਛੇ ਮਹੀਨੇ ਦਾ ਸਮਾਂ ਦਿਓ, ਅਸੀਂ ਸੋਚ ਕੇ ਜਵਾਬ ਦੇਵਾਂਗੇ।" ਇਹ ਛੇ ਮਹੀਨੇ ਕਸ਼ਮੀਰੀ ਪੰਡਤਾਂ ਲਈ ਉਮੀਦ ਦੀ ਲੋਅ ਇੱਕ ਬਣ ਗਏ। ਉਹ ਸੋਚਣ ਲੱਗੇ, ਸਾਡਾ ਰਾਖਾ ਕੌਣ ਹੋ ਸਕਦਾ ਹੈ? ਸਾਨੂੰ ਕੌਣ ਇਸ ਅੰਧਕਾਰ ਤੋਂ ਬਚਾ ਸਕਦਾ ਹੈ? ਇੱਕ ਆਵਾਜ਼ ਉੱਠੀ, ਸ੍ਰੀ ਗੁਰੂ ਤੇਗ ਬਹਾਦਰ ਜੀ, ਜੋ ਗੁਰੂ ਨਾਨਕ ਦੇਵ ਜੀ ਦੀ ਨੌਵੀਂ ਜੋਤ ਵਜੋਂ ਬਿਰਾਜਮਾਨ ਹਨ। ਉਹ ਜ਼ੁਲਮ ਦੇ ਖ਼ਿਲਾਫ਼ ਵਿੱਚ ਖੜ੍ਹੇ ਹਨ। ਇਸੇ ਵਿਚਾਰ ਲਈ ਇੱਕ ਵੱਡਾ ਜਥਾ ਸ੍ਰੀ ਗੁਰੂ ਸ੍ਰੀ ਅਨੰਦਪੁਰ ਸਾਹਿਬ ਵੱਲ ਰਵਾਨਾ ਹੋਇਆ। ਉਹਨਾਂ ਦੇ ਆਗੂ ਸਨ ਪੰਡਿਤ ਕਿਰਪਾ ਰਾਮ ਜੀ, ਦੱਤ ਬ੍ਰਾਹਮਣ, ਜੋ ਪਹਿਲਗਾਮ ਨੇੜੇ ਮਦਨ ਦੇ ਵਸਨੀਕ ਸੀ ਤੇ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਮੇਂ ਤੋਂ ਗੁਰੂ ਘਰ ਵਿੱਚ ਜੁੜੇ ਪਰਿਵਾਰ ਦਾ ਹਿੱਸਾ ਸਨ। ਜਦੋਂ ਉਹ ਅਨੰਦਪੁਰ ਪਹੁੰਚੇ, ਉਹਨਾਂ ਨੇ ਗੁਰੂ ਤੇਗ ਬਹਾਦਰ ਜੀ ਅੱਗੇ ਆਪਣੀ ਦਰਦ ਭਰੀ ਦਾਸਤਾਨ ਰੱਖੀ। ਉਨ ਲੋਕਾਂ ਦੀਆਂ ਅੱਖਾਂ 'ਚ ਹੰਝੂ, ਦਿਲ 'ਚ ਦਰਦ ਅਤੇ ਹੌਸਲੇ ਦੀ ਇੱਕ ਉਮੀਦ ਵੀ ਸੀ। ਗੁਰੂ ਜੀ ਡੂੰਘੀ ਸੋਚ ਵਿੱਚ ਪੈ ਗਏ। ਇੰਨੇ ਵਿੱਚ ਬਾਲ ਗੁਰੂ ਗੋਬਿੰਦ ਰਾਏ ਖੇਡਦੇ-ਖੇਡਦੇ ਗੁਰੂ ਪਿਤਾ ਜੀ ਦੀ ਗੋਦ ਵਿੱਚ ਆ ਬੈਠੇ। ਆਖਣ ਲੱਗੇ, "ਪਿਤਾ ਜੀ, ਤੁਸੀਂ ਇੰਨੇ ਗਹਿਰੇ ਚਿੰਤਤ ਕਿਉਂ ਹੋ?" ਗੁਰੂ ਜੀ ਨੇ ਮੰਦਰਾਂ ਦੇ ਢਹਿ ਜਾਣ, ਪੰਡਤਾਂ ਦੇ ਦੁੱਖ ਅਤੇ ਧਰਮ ਦੇ ਖ਼ਤਰੇ ਦੀ ਕਥਾ ਸੁਣਾ ਕੇ ਅਤੇ ਕਿਹਾ, "ਸੰਕਟ ਤੋਂ ਮੁਕਤ ਕਰਨ ਲਈ ਇੱਕ ਮਹਾਂਪੁਰਸ਼ ਦੇ ਸਿਰ ਦੀ ਲੋੜ ਹੈ।" ਬਾਲ ਗੋਬਿੰਦ ਰਾਏ ਬੋਲ ਪਏ, "ਤੁਹਾਡੇ ਤੋਂ ਵੱਡਾ ਮਹਾਂਪੁਰਸ਼ ਕੌਣ ਹੋ ਸਕਦਾ ਹੈ?" ਇਹ ਬਚਨ ਜੋ ਅਣਭੁੱਲ ਕਹੇ ਜਾਪਦੇ ਸਨ। ਉਹਨਾਂ ਕਸ਼ਮੀਰੀ ਪੰਡਤਾਂ ਵੱਲ ਨਜ਼ਰ ਕੀਤੀ ਤੇ ਕਹਿਣ ਲੱਗੇ, "ਜਾਓ, ਬਾਦਸ਼ਾਹ ਨੂੰ ਦੱਸ ਦਿਓ, ਜੇ ਗੁਰੂ ਤੇਗ ਬਹਾਦਰ ਮੁਸਲਮਾਨ ਬਣ ਜਾਣ ਤਾਂ ਸਾਰੇ ਕਸ਼ਮੀਰੀ ਪੰਡਤ ਵੀ ਮੁਸਲਮਾਨ ਬਣ ਜਾਣਗੇ।" ਇਹ ਜਵਾਬ ਸਿਰਫ਼ ਇੱਕ ਬੋਲ ਨਹੀਂ ਸੀ, ਇਹ ਸੀ ਜ਼ੁਲਮ ਦੇ ਖ਼ਿਲਾਫ਼ ਇੱਕ ਅਡਿੱਗ ਲਲਕਾਰ, ਅਸੂਲਾਂ ਲਈ ਆਪਣੇ ਆਪ ਨੂੰ ਕੁਰਬਾਨ ਕਰਨ ਦੀ ਤਿਆਰੀ। ਗੁਰੂ ਜੀ ਨੇ ਸਮਝਾ ਦਿੱਤਾ ਸੀ ਕਿ ਸਿਰਫ਼ ਕਸ਼ਮੀਰੀ ਪੰਡਤਾਂ ਦਾ ਮਾਮਲਾ ਨਹੀਂ ਸੀ, ਇਹ ਤਾਂ ਸਾਰੇ ਹਿੰਦੁਸਤਾਨ ਦੇ ਧਰਮਾਂ ਅਤੇ ਕੌਮਾਂ ਦੀ ਆਜ਼ਾਦੀ ਦਾ ਸਵਾਲ ਸੀ, ਮਨੁੱਖਤਾ ਦੀ ਸੁੰਦਰਤਾ ਦਾ ਮਾਮਲਾ ਸੀ। ਉਹਨਾਂ ਦੇ ਅਸੂਲ ਸਪੱਸ਼ਟ ਸੀ, ਨਾ ਕਿਸੇ ਤੋਂ ਡਰੋ, ਨਾ ਕਿਸੇ ਨੂੰ ਡਰਾਓ। ਇਸ ਘਟਨਾ ਤੋਂ ਤਕਰੀਬਨ ਦੋ ਮਹੀਨੇ ਬਾਅਦ ਗੁਰੂ ਜੀ ਗੁਰੂ ਗੋਬਿੰਦ ਰਾਏ ਜੀ ਦੀ ਗੁਰਦਿਆਈ ਦੀ ਰਸਮ ਪੂਰੀ ਕੀਤੀ। ਇਸ ਤਰ੍ਹਾਂ ਸ੍ਰੀ ਗੁਰੂ ਇਸ ਤਰ੍ਹਾਂ ਸ੍ਰੀ ਅਨੰਦਪੁਰ ਸਾਹਿਬ ਦੇ ਦਰਬਾਰ ਵਿੱਚ ਕੀਤੀ ਗਈ ਕਸ਼ਮੀਰੀ ਪੰਡਤਾਂ ਦੀ ਪੁਕਾਰ ਲਈ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਮਨੁੱਖੀ ਅਧਿਕਾਰਾਂ ਦੀ ਹੋਂਦ ਖਾਤਰ ਆਪਣੀ ਸ਼ਹਾਦਤ ਦੇਣ ਦਾ ਵੱਡਾ ਫੈਸਲਾ ਕੀਤਾ, ਜਿਸ ਦੀ ਮਿਸਾਲ ਕੁੱਲ ਆਲਮ ਵਿੱਚ ਇੱਕ ਸ੍ਰਿਸ਼ਟੀ ਵਿੱਚ ਕੋਈ ਹੋਰ ਨਹੀਂ ਮਿਲਦੀ। Thank you.